ਲਗਾਤਾਰ ਪਾਕਿਸਤਾਨ ਦੇ ਵੱਲੋਂ ਆਪਣੇ ਨਾਪਾਕ ਮਨਸੂਬਿਆਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ। ਭਾਰਤ ਦੇ ਵਿੱਚ ਡਰੋਨ ਭੇਜੇ ਜਾ ਰਹੇ ਨੇ ਨਸ਼ਾ ਤਸਕਰੀ ਦੇ ਲਈ, ਹੋਰ ਜਾਣਕਾਰੀ ਹਾਸਲ ਕਰਨ ਦੇ ਲਈ। ਜੀ ਹਾਂ, ਅੱਜ ਤੁਹਾਨੂੰ ਦੱਸ ਦਈਏ ਕਿ ਭਾਰਤ ਪਾਕਿਸਤਾਨ ਦੇ ਆਖਰੀ ਬਾਰਡਰ ਪੁਲਿਸ ਚੌਂਕੀ ਕਾਨਗੜ੍ਹ ਦੇ ਕੋਲ ਇੱਕ ਹੋਰ ਡਰੋਨ ਮਿਲਿਆ, ਇੱਕ ਬਹੁਤ ਹੀ ਵੱਡਾ। ਤੁਸੀਂ ਦੇਖ ਸਕਦੇ ਹੋ, ਇਹ ਡਰੋਨ ਪੁਲਿਸ ਮੁਲਾਜ਼ਮਾਂ ਨੂੰ ਮਿਲਿਆ ਜੋ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਭੇਜਿਆ ਗਿਆ ਸੀ। ਜੀ ਹਾਂ, ਬੀਐਸਐਫ ਦੇ ਸਰਚ ਅਭਿਆਨ ਦੇ ਚੱਲਦਿਆਂ ਇਹ ਡਰੋਨ ਮਿਲਿਆ। ਤੇ ਇੱਕ ਹੋਰ ਇਹਦੇ ਨਾਲ ਦੀ ਖਬਰ ਸਾਹਮਣੇ ਆਈ ਸੀ ਅਜਨਾਲਾ ਪੁਲਿਸ ਦੇ ਵੱਲੋਂ, ਜਿੱਥੇ ਵੀਹ ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇੱਕ ਨਾਕਾਬੰਦੀ ਦੇ ਚੱਲਦਿਆਂ ਢਾਈ ਕਰੋੜ ਰੁਪਏ ਦੀ ਹੈਰੋਇਨ ਬਰਾਮਦ ਕੀਤੀ ਗਈ ਸੀ, ਪੰਜ ਸੌ ਗ੍ਰਾਮ ਹੈਰੋਇਨ ਮਿਲੀ ਸੀ ਤੇ ਉਸ ਦੇ ਨਿਸ਼ਾਨਦੇਹੀ ਤੇ ਚੱਲਦਿਆਂ ਦੇਰ ਰਾਤ ਸਾਢੇ ਤਿੰਨ ਕਿਲੋ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਲਗਾਤਾਰ ਨਸ਼ਾ ਤਸਕਰੀ ਪੰਜਾਬ ਦੇ ਵਿੱਚ ਵਧਦੀ ਜਾ ਰਹੀ ਹੈ, ਪਾਕਿਸਤਾਨ ਵੀ ਆਪਣੇ ਨਾਪਾਕ ਮਨਸੂਬਿਆਂ ਨੂੰ ਅੰਜਾਮ ਦੇਣ ਤੇ ਲੱਗਿਆ ਹੋਇਆ।